ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਐਨਕਾਊਂਟਰ ਕੀਤਾ ਗਿਆ। ਹੈਂਡ ਗ੍ਰਨੇਡ ਸੁੱਟਣ ਵਾਲੇ ਵਿਅਕਤੀ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ YouTuber ਦੇ ਘਰ ਦੇ ਉੱਤੇ ਹੈਂਡ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ ਸੀ, ਤਾਂ ਨੌਜਵਾਨ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਜਦੋਂ ਹਥਿਆਰਾਂ ਦੀ ਰਿਕਵਰੀ ਦੇ ਵਾਸਤੇ ਪੁਲਿਸ ਲੈ ਕੇ ਪਹੁੰਚੀ ਤਾਂ ਉੱਥੇ ਫਿਰ ਮੁਕਾਬਲਾ ਜਿਹੜਾ ਪੁਲਿਸ ਦੇ ਨਾਲ ਹੁੰਦਾ ਨਜ਼ਰ ਆਇਆ, ਜਿਸ ਦੇ ਵਿੱਚ ਦੋਸ਼ੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਅਤੇ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੈ, ਜਿਸ ਨੂੰ ਇਲਾਜ ਦੇ ਵਾਸਤੇ ਹਸਪਤਾਲ ਲਿਜਾਂਦਾ ਗਿਆ। ਤਾਂ ਜਲੰਧਰ ਦੇ ਵਿੱਚ ਐਨਕਾਊਂਟਰ ਜਿਹੜਾ ਹੁੰਦਾ ਨਜ਼ਰ ਆਇਆ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਜਲੰਧਰ ਦੇ ਰਾਏਪੁਰ ਰਸੂਲਪੁਰ ਦੇ ਵਿੱਚ YouTuber ਰੋਜ਼ਰ ਸੰਧੂ ਦੇ ਘਰ ਉੱਤੇ ਗ੍ਰਨੇਡ ਹਮਲਾ ਕਰਨ ਵਾਲੇ ਹਮਲਾਵਰ ਦਾ ਐਨਕਾਊਂਟਰ ਕਰ ਦਿੱਤਾ ਤੇ ਇਸ ਮੌਕੇ ਦੇ ਵਿੱਚ ਸੋਸ਼ਲ ਮੀਡੀਆ ਪ੍ਰਭਾਕਰ ਅਤੇ ਯੂਟਿਊਬਰ ਨਵਦੀਪ ਸਿੰਘ ਸੰਧੂ ਉਰਫ ਰੋਜ਼ਰ ਸੰਧੂ ਦੇ ਘਰ ਦੇ ਉੱਤੇ ਜੋ ਗ੍ਰਨੇਡ ਹਮਲਾ ਹੋਇਆ ਸੀ, ਉਸ ਦਾ ਦੋਸ਼ੀ ਜਿਹੜਾ ਉਸ ਦੇ ਗੋਲੀ ਲੱਗੀ ਹੈ। ਪੁਲਿਸ ਨੇ ਦੋਸ਼ੀ ਨੂੰ ਯਮੁਨਾ ਨਗਰ ਤੋਂ ਗ੍ਰਿਫਤਾਰ ਕੀਤਾ ਸੀ ਤੇ ਜਲੰਧਰ ਦਿਹਾਤੀ ਪੁਲਿਸ ਨੇ ਰੋਜ਼ਰ ਸੰਧੂ ਦੇ ਘਰ ਦੇ ਉੱਤੇ ਹੋਏ ਗ੍ਰਨੇਡ ਹਮਲੇ ਦੇ ਸਬੰਧ ਵਿੱਚ ਯਮੁਨਾ ਨਗਰ ਦੇ ਸ਼ਾਦੀਪੁਰ ਪਿੰਡ ਦੇ ਰਹਿਣ ਵਾਲੇ ਹਾਰਦਿਕ ਨੂੰ ਗ੍ਰਿਫਤਾਰ ਕੀਤਾ ਸੀ। ਤਾਂ ਜਦੋਂ ਪੁਲਿਸ ਉਸ ਨੂੰ ਹਥਿਆਰਾਂ ਦੀ ਬਰਾਮਦਗੀ ਦੇ ਵਾਸਤੇ ਰਾਜਪੁਰ ਰਸੂਲਪੁਰ ਲੈ ਕੇ ਆਉਂਦੀ ਹੈ ਤਾਂ ਉਸ ਨੇ ਪੁਲਿਸ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਇਸ ਕਾਰਨ ਪੁਲਿਸ ਨੇ ਜਵਾਬੀ ਕਾਰਵਾਈ ਕਰ ਦਿੱਤੀ ਅਤੇ ਹਾਰਦਿਕ ਨੂੰ ਜਿਹੜੀ ਹੈ ਗੋਲੀ ਲੱਗ ਜਾਂਦੀ ਹੈ। ਗਿਆ ਯਮੁਨਾ ਨਗਰ ਦੇ ਸ਼ਾਦੀਪੁਰ ਪਿੰਡ ਦਾ ਰਹਿਣ ਵਾਲਾ ਦੱਸਿਆ ਗਿਆ ਹਾਰਦਿਕ, ਜਿਹੜਾ ਕਿ ਗੈਂਗਸਟਰ ਲਾਰੈਂਸ ਦੇ ਵਾਸਤੇ ਕੰਮ ਕਰਦਾ ਹੈ। ਪੁਲਿਸ ਉਸ ਦੇ ਕੋਲੋਂ ਹਥਿਆਰ ਅਤੇ ਹੋਰ ਗ੍ਰਨੇਡ ਬਰਾਮਦ ਕਰਨ ਦੇ ਵਿੱਚ ਵੀ ਲੱਗੀ ਹੋਈ ਹੈ। ਤਾਂ ਸੰਧੂ ਨੇ ਇੱਕ ਵਾਰ ਭੱਟੀ ਨੂੰ ਜਿਹੜਾ ਇੱਕ ਤੋਹਫਾ ਦਿੱਤਾ ਸੀਗਾ, ਪਰ ਜਦੋਂ ਸੰਧੂ ਨੇ ਦੁਬਾਰਾ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਦੋਵਾਂ ਦੇ ਵਿਚਕਾਰ ਜਿਹੜਾ ਝਗੜਾ ਵੱਧ ਗਿਆ ਸੀ। ਤਾਂ ਇਹ ਪੁਸ਼ਟੀ ਹੋ ਗਈ ਹੈ ਕਿ ਘਟਨਾ ਵਾਪਰੀ ਹੈ। ਇੱਕ ਵਾਰ ਜਦੋਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਇਹ ਸਪਸ਼ਟ ਹੋ ਜਾਵੇਗਾ ਕਿ ਉਕਤ ਅਪਰਾਧ ਕਰਨ ਵਾਲੇ ਦੋਸ਼ੀ ਕਿਸ ਦੇ ਨਾਲ ਜੁੜੇ ਹੋਏ ਸੀ। ਤਾਂ ਮੁੱਢਲੀ ਜਾਣਕਾਰੀ ਦੇ ਅਨੁਸਾਰ ਜੇਕਰ ਗੱਲ ਕੀਤੀ ਜਾਵੇ, ਜਿਸ ਨੌਜਵਾਨ ਦਾ ਅੱਜ ਐਨਕਾਊਂਟਰ ਕੀਤਾ ਗਿਆ ਉਹ ਲਾਰੈਂਸ ਦੇ ਵਾਸਤੇ ਕੰਮ ਕਰਦਾ ਸੀ।
ਇਹ ਸੋਲਾਂ ਤਰੀਕ ਨੂੰ ਸਾਡੇ ਜਿਹੜਾ ਰਾਪੁਰ ਨਵਦੀਪ, ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ ਗ੍ਰਨੇਡ ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ।
ਫਿਰ ਅਸੀਂ ਇਹਨੂੰ ਕੱਲ੍ਹ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਇੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬੇਟਾ ਬੇਤਾ ਪਿੰਡ ਹੈ ਇਹਦਾ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ ਤੇ ਜਮਨਾ ਨਗਰ ਤੋਂ ਕਰੀਬ ਥੋੜ੍ਹਾ ਦੂਰ ਹੈ।
जी
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰੇਡ ਲੌਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਜੀ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਆ, ਉਹ ਵੀ ਯੂਟਿਊਬਰ ਹੈ।
जी
ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਜੀ।
ਪੰਜ ਮਿੰਟ ਰੁਕੋ, ਬਾਈਟ ਹੁੰਦੀ
ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ।
ਬਾਈਟ ਹੁੰਦੀ ਵੀ ਬਾਈਟ ਬਾਈਟ ਹੁੰਦੀ ਵੀ ਬਾਈਟ ਹੁੰਦੀ।
जी
ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੇ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਤੇ ਇਹਨੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਉਹਦੇ ਇਹਦੇ ਲੱਤ 'ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ 'ਤੇ। ਸੋ ਇੰਜਰਡ ਹੈ ਹਸਪੀਟਲ ਜਿਹੜਾ ਇਹਨੂੰ
सर, जब जब जहाँ पर लेकर आए थे तब पुलिस पार्टी नहीं थी उसके साथ?
ਪੁਲ ਪੁਲ ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ, ਆਪਣੇ ਆਪਣੇ ਨਾਲ ਦਸ ਬਾਰਾਂ ਮੁਲਾਜ਼ਮ ਸੀ।
कितने लोग थे उसके साथ? कितने मुलाजिम थे उसके साथ? तो दस बारह मुलाजमों को उसने चकमा देकर पिस्तौल उठा लिया सर।
ਸਰ, ਕਿੰਨੇ ਫਾਇਰਿੰਗ ਹੋਏ
ਉਹ ਫੜੇ ਹੱਥ ਇਹਨੂੰ ਇਹਨੂੰ ਪਤਾ ਹੀ ਨਾ ਕਿੱਥੇ ਸੀਗੇ।
नहीं नहीं, उसने बताया जहाँ पर आपने बताया कि वहाँ पर पिस्टल पड़ा है, तो मुलाजिम को उठाना चाहिए था कि वो क्रिमिनल उठाएगा वो पिस्टल।
ਹਾਂ ਹਾਂ ਜੀ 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 ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਤੇ ਉਹ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
ਸਰ?
कहाँ कहाँ
ਜਿਹੜਾ
ਕਿੰਨੀ ਫਾਇਰਿੰਗ ਹੋਈ ਹੈ?
पर गोली लगी है सर उसके?
ਕਿੰਨੀ ਫਾਇਰਿੰਗ
ਉਹ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ ਜੀ।
सर, ऐसे कैसे होता है कि हर बार जो इनकाउंटर होता है उसके लेग चोट पर ही जो चोट लगती है और कहीं पर नहीं लगती?
ਨਹੀਂ ਨਹੀਂ, ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਿਆਂ ਦੇ ਲੈਗ ਸ਼ੋ, ਬੰਦਾ ਹੁਣ ਐਡਮਿਟ ਹੈ।
ਇਹ ਰਿਕਵਰੀ ਕੀ ਕੀ ਹੈ?
ਰਿਕਵਰੀ ਇਹਦਾ ਬੱਤੀ ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ, ਹਾਂ ਇਹ ਉਹਦੀਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਇੰਸਪੈਕਟਰ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ
ਇੱਕ ਪਿਸਟਲ
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ ਉਹ?
ਕਰਨਾ। ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਹਿਬਾਜ਼ ਸ਼ਹਿਬਾਜ਼ ਭੱਟੀ
ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਸ਼ਹਿਜ਼ਾਦ ਭੱਟੀ।
ਸੀਗਾ, ਸ਼ਹਿਜ਼ਾਦ ਭੱਟੀ, ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ।
ਐਸਐਚਓ ਸਾਹਿਬ, ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਹਿਜ਼ਾਦ ਭੱਟੀ, ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ
ਕੋਈ ਗ੍ਰਨੇਡ ਵੀ ਬਰਾਮਦ ਹੋਇਆ
ਨਹੀਂ ਵੇਖੋ ਯੂ ਵੇਖੋ ਵੇਖੋ ਯੂਟਿਊਬਰ ਵੀ ਹੈ, ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਆ, ਹੁਣ ਇਹੀ ਕੰਮ ਕਰਾਉਂਦੇ ਆ ਇਹ।
ਇਕਬਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਸੀ।
ਤੇ ਗ੍ਰਨੇਡ ਵੀ ਬਰਾਮਦ ਹੋਇਆ ਕੋਈ?
ग्रेनेड वगैरह भी मिले?
ਗ੍ਰਨੇਡ ਅਜੇ ਤੱਕ ਇਹਨਾਂ ਕੋਈ ਬਰਾਮਦ ਨਹੀਂ, ਉਹੀ ਸੀਗਾ ਉਦੋਂ ਸੁੱਟ ਕੇ ਜਿਹੜੇ। ਇਹਦੇ 'ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ, ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ, ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ, ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ।
ਤੇ ਇਹ ਕਿਹੜੀ ਗੈਂਗ ਨਾਲ ਰਿਲੇਟਡ ਸੀਗਾ?
ਨਹੀਂ, ਜਿਹੜਾ ਹੁਣ ਇਹ ਰੋਜਰ
ਲਾਰੈਂਸ ਨਾਲ ਰਿਲੇਟਡ ਕਹਿ ਰਹੇ, ਕਿਉਂਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਨਾਲ ਰਿਲੇਟਡ ਹੈ।
ਵੇਖੋ ਵੇਖੋ ਜਿਹੜਾ ਇਹ ਹੁਣ ਤੇ ਇਹ ਇੱਕ ਸ਼ਹਿਜ਼ਾਦ ਭੱਟੀ ਸੀਗੀ, ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ, ਨਿਸ਼ਾਨ ਅਖਤਰ ਜਿਹੜਾ ਸ਼ੰਕਰ ਪਿੰਡ ਦਾ, ਇਹਨਾਂ ਦੇ ਨਾਲ ਸੀਗਾ ਇਹ।
ਨਿਸ਼ਾਨ ਨਿਸ਼ਾਨ ਅਖਤਰ ਸ਼ੰਕਰ ਪਿੰਡ ਦਾ,
ਤੇ ਸਰ, ਗ੍ਰਨੇਡ ਸੱਟਣ ਲੱਗੇ ਕਿੰਨੇ ਬੰਦੇ ਗਏ, ਕਿੰਨੇ ਬੰਦੇ ਸੀਗੇ?
ਇਸ
ਇਹ ਦੋ ਬੰਦੇ ਸੀਗੇ, ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ, ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਂ ਉਹਦਾ।
ਤੇ ਸਰ, ਇੰਨੇ ਪੈਸੇ ਪੈਸੇ ਗ੍ਰਨੇਡ।
ਦੱਸਿਆ ਉਹਨੇ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ?
ਇੱਕ ਚੀਜ਼,
ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ? ਪਿੰਨ ਟੁੱਟ ਗਈ ਜਾਂ ਕੀ ਚੱਕਰ ਪਿਆ ਸੀ ਉਸ ਦਿਨ?
ਵੇਖੋ ਉਹ ਇੱਕ ਤੇ ਪੁੱਛਗਿੱਛ ਚੱਲ ਰਹੀ ਹੈ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਕੇ, ਇਹਨੂੰ ਵੀ ਇਹਨਾਂ ਨੇ ਕਰੀਬ ਪੱਚੀ ਹਜ਼ਾਰ ਰੁਪਇਆ ਦਿੱਤਾ ਸੀਗਾ, ਇਹਦੇ ਅਕਾਊਂਟਾਂ ਵਗੈਰਾ 'ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ ਸੀਗਾ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ, ਇਹ YouTuber ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਇਸ ਉਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ?
ਦੋਸ਼ੀ ਦਾ ਨਾਂ ਇਹਦਾ ਇਹ ਹਾਰਦਿਕ ਕੰਬੋਜ।
ਤੇ ਇਹਦੇ ਬੈਕਗ੍ਰਾਉਂਡ ਕੀ ਹੈ? ਇਹਦੀ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ, ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਵਗੈਰਾ ਕਰਦੇ ਉੱਥੇ ਨਾ।
ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਕੁਛ?
ਪੁਰਾਣੇ ਮਾਮਲਾ ਕੋਈ ਦਰਜ ਨਹੀਂ ਉੱਥੇ।
किसी मुलाजिम को कोई चोट आई हो?
ਫਰੈਸ਼ਰ।
ਨਹੀਂ, ਮੁਲਾਜ਼ਮ ਨੂੰ ਨਹੀਂ ਚਲੋ।
ਉਮਰ ਕਿੰਨੀ? ਨਾਬਾਲਿਗ ਹੈ ਤਾਂ ਦੇਖਿਆ ਜਾ ਰਿਹਾ ਸੀ ਵੀਡੀਓ 'ਚ।
ਨਹੀਂ, ਇਹਦੀ ਇਹਦੀ ਇੱਕੀ ਸਾਲ ਦੀ ਉਮਰ ਹੈ। ਠੀਕ।
ਛੋਟੀ ਉਮਰ ਦਾ।
ਹਾਂ।
ਠੀਕ।
Thank you sir.
Sir.
ਚੱਲ।